ਪੰਜ ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੀ ਕਿਤੇ ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ। ਉਹ ਕਹਿੰਦਾ ਗੱਲ ਸੁਣ ਵੀ ਮੈਂ ਨਾ ਬੜਾ ਗਰੀਬ ਐ। ਕਹਿੰਦਾ ਇੱਕ ਬਾਪੂ ਮੇਰਾ ਬੜਾ ਅੜਬ ਹੈ, ਕਹਿੰਦਾ ਮੈਨੂੰ ਵੀ ਪੈਸੇ ਪੂਰੇ ਨਹੀਂ ਦਿੰਦਾ, ਕਹਿੰਦਾ ਮੈਨੂੰ ਦਸ ਕੁ ਰੁਪਏ ਦਿੰਦਾ ਵਾ ਬੀੜੀਆਂ ਬੂੜੀਆਂ ਵਾਸਤੇ, ਕਹਿੰਦਾ ਤੇ ਕਹਿੰਦਾ ਵੱਧ ਪੈਸੇ ਨਹੀਂ ਦਿੰਦਾ। ਤੇ ਕਹਿੰਦਾ ਐਤਕੀ ਤੂੰ ਐਵੇਂ ਗੁੱਸੇ ਨਾ ਹੋ, ਕਹਿੰਦਾ ਵੀ ਮੈਂ ਨਾ ਐਤਕੀ ਭੇਡਾਂ ਦੀ ਉੱਨ ਚੋਰੀ ਵੇਚੂੰਗਾ ਬਾਪੂ ਤੋਂ ਤੇ ਫੇਰ ਮੈਂ ਤੈਨੂੰ ਪੈਸੇ ਦਊਂਗਾ, ਭਲਾ ਝਾਂਜਰਾਂ ਸਵਾ ਲਈ, ਭਲਾ ਸੂਟ ਸਵਾ ਲਈ। ਕੀ ਕਹਿੰਦਾ ਭਲਾ? ਸੁਰ ਤਾਂ ਦਿਓ। ਕਹਿੰਦਾ ਪਾ ਨਾ ਐਵੇਂ ਦੂਰੀ ਨਹੀਂ ਇਹ ਮੇਰੀ ਮਜਬੂਰੀ, ਪਾ ਨਾ ਐਵੇਂ ਦੂਰੀ, ਅਹ, ਅਹ, ਪਾ ਨਾ ਐਵੇਂ ਦੂਰੀ ਨਹੀਂ ਇਹ, ਇਹ ਮੇਰੀ ਮਜਬੂਰੀ, ਐਤਕੀ ਡਿਮਾਂਡ ਤੇਰੀ ਕਰ ਦੂੰਗਾ ਪੂਰੀ, ਇੱਕ ਲਿਆ ਕੇ ਰੱਖੀ, ਇੱਕ ਲਿਆ ਕੇ ਰੱਖੀ ਤੇਰੇ ਲਈ ਮੈਂ ਡੋਰੀ। ਕਹਿੰਦਾ ਭੇਡਾਂ ਦੀ ਬਿੱਲੋ ਉੱਨ ਵੇਚ ਕੇ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ, ਭੇਡਾਂ ਦੀ ਬਿੱਲੋ ਉੱਨ ਵੇਚ ਕੇ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ, ਭਲਾ ਝਾਂਜਰਾਂ ਬਣਾ ਲਈ ਭਾਵੇਂ ਸੂਟ ਤੋਂ ਸਵਾ ਲਈ। ਇਹ ਵੀ ਸੁਣਾਵਾਂਗੇ ਤੈਨੂੰ। ਸੁਰ ਦੇ ਕਾਕਾ, ਸੁਰ ਤਿਆਰ ਹੀ ਰੱਖਿਆ ਕਰੋ ਯਾਰ, ਤੁਸੀਂ ਕਿਹੜਾ ਕਿਤੋਂ ਲੈ ਕੇ ਜਾਣਾ ਹੈ? ਹੈਂ? ਇਹ ਕਿਹੜਾ ਤੁਹਾਡਾ ਮੁੱਲ ਆਉਂਦਾ?